ਮੰਮੀ, ਇੱਕ ਗੱਲ ਪੁੱਛਾਂ ਮੈਂ ਤੁਹਾਡੇ ਤੋਂ?
ਉਹ ਬਾਬਾ, ਛੱਡ ਵੀ ਦੇ, ਕੁੜੀਆਂ ਦਿਮਾਗ ਚੱਟਦੀਆਂ ਹੁੰਦੀਆਂ ਨੇ ਮਾਵਾਂ ਦਾ। ਤੂੰ ਨੂੰਹ ਹੋ ਕੇ ਨਾ ਮੰਮੀ ਇੱਕ ਗੱਲ ਪੁੱਛਾਂ? ਹਾਂ ਪੁੱਛੋ, ਤੈਂ ਕਿਹੜਾ ਹਟਣਾ।
ਲੈ ਮੰਮੀ, ਹੁਣ ਜ਼ਰੂਰੀ ਥੋੜੀ ਵੀ ਸਾਰੀਆਂ ਚੀਜ਼ਾਂ ਮਾਵਾਂ ਤੋਂ ਹੀ ਸਿੱਖਣ ਨੂੰ ਮਿਲਣ, ਨਾਲੇ ਕਈ ਚੀਜ਼ਾਂ ਤਾਂ ਸੱਸਾਂ ਤੋਂ ਵੱਧ ਸਿੱਖਣ ਨੂੰ ਮਿਲਦੀਆਂ ਨੇ।
ਠੀਕ ਹੈ ਜੀ, ਠੀਕ ਹੈ, ਪੁੱਛੋ ਕੀ ਪੁੱਛਣਾ।
ਮੰਮੀ, ਜਿਵੇਂ ਹੁਣ ਮਾਮਾ ਮਾਮੀ ਆ ਕੇ ਗਏ ਸੀਗੇ ਹਨਾ, ਵੀ ਮੈਂ ਦੇਖਿਆ ਵੀ ਨਹੀਂ ਨਾ ਬੁੜੀਆਂ ਆਪਦੇ ਭਰਾ ਦਾ ਹੀ ਕਰਦੀਆਂ ਹੁੰਦੀਆਂ ਨੇ ਬਸ, ਵੀ ਤੁਸੀਂ ਮਾਮੀ ਦਾ ਵੀ ਬਰਾਬਰ ਹੀ ਕਰਦੇ ਹੋ ਹਨਾ।
ਇਹ ਸਵਾਲ ਤਾਂ ਤੈਨੇ ਬਹੁਤ ਵਧੀਆ ਕਰਿਆ ਪੁੱਛ ਕੇ, ਕਿਉਂਕਿ ਇਹ ਸਵਾਲ ਨਾ ਮੈਨੂੰ ਲੱਗਦਾ ਵੀ ਮੇਰੇ ਵੀ ਦਿਲ ਵਿੱਚ ਹੁੰਦਾ ਸੀਗਾ ਵੀ ਕੁੜੀਆਂ ਭਰਜਾਈਆਂ ਦਾ ਕਿਉਂ ਨਹੀਂ ਕਰਦੀਆਂ। ਜਦੋਂ ਨਣਦਾਂ ਦੇ ਘਰੇ ਭਰਜਾਈ ਆਉਂਦੀ ਹੈ ਨਾ ਕਦੇ ਭਾਈ ਦੇ ਨਾਲ, ਨਣਦਾਂ ਭਾਈ ਨਾਲ ਤਾਂ ਮਿਲਣਗੀਆਂ ਪਰ ਭਰਜਾਈ ਨੂੰ ਓਨਾ ਰੁਤਬਾ ਨਹੀਂ ਦਿੰਦੀਆਂ ਹੈਗੀਆਂ ਜਿੰਨਾ ਉਹਨਾਂ ਦਾ ਬਣਦਾ ਹੁੰਦਾ।
ਸਹੀ ਗੱਲ ਆ ਮੰਮੀ।
ਫਿਰ ਉਹ ਪੇਕੇ ਕਿਹੜੇ ਮੂੰਹ ਨਾਲ ਜਾਂਦੀਆਂ ਨੇ, ਕਿਉਂਕਿ ਉਹ ਉਹਦੀ ਭਰਜਾਈ ਦਾ ਘਰ ਹੁੰਦਾ ਹੈ। ਮਾਵਾਂ ਤੋਂ ਬਾਅਦ ਭਰਜਾਈਆਂ ਨੇ ਹੀ ਵਰਤਣਾ ਹੁੰਦਾ। ਜਿੰਨਾ ਪਿਆਰ ਆਪਾਂ ਭਾਈਆਂ ਦਾ ਕਰਦੇ ਆ ਨਾ, ਓਨਾ ਆਪਣੀਆਂ ਭਰਜਾਈਆਂ ਨੂੰ ਵੀ ਕਰਨਾ ਚਾਹੀਦਾ।
ਤਾਂ ਹੀ ਮੰਮੀ, ਮਾਮੀ ਵੀ ਤੁਹਾਡਾ ਬਹੁਤ ਕਰਦੀ ਆ।
ਹਾਂ, ਮੇਰੀ ਭਰਜਾਈ ਵੀ ਮੇਰਾ ਬਹੁਤ ਕਰਦੀ ਹੈ। ਹੁਣ ਹੋ ਗਏ ਸਵਾਲ ਪੂਰੇ? ਚਾਹ ਪਿਲਾ ਦੇ।
ਠੀਕ ਹੈ ਮੰਮੀ।